ਪੰਜਾਬੀ ਅਦਾਕਾਰ ਤੇ ਗਾਇਕ ਗੁਰਨੀਥ ਦੌਸਾਂਝ ਅੱਜ ਗੁਰੂ ਘਰ ਮੱਥਾ ਟੇਕਣ ਲਈ ਪੁੱਜੇ ਨੇ। ਇਸ ਮੌਕੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ, ਵਾਹਿਗੁਰੂ ਦਾ ਕੀਤਾ ਸ਼ੁਕਰਾਨਾ। ਅੰਮ੍ਰਿਤਸਰ ਪੰਜਾਬੀ ਫਿਲਮਾਂ ਤੇ ਅਦਾਕਾਰਾਂ ਤੇ ਗਾਇਕ ਗੁਰਨੀਥ ਦੌਸਾਂਝ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਦੇ ਲਈ ਪੁੱਜੇ ਨੇ। ਇਸ ਮੌਕੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ, ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ ਹੈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕਈ ਪ੍ਰੋਜੈਕਟ ਸਾਡੇ ਨਵੇਂ ਆ ਰਹੇ ਨੇ, ਬਹੁਤ ਹੀ ਜਲਦੀ ਤੁਹਾਡੇ ਰੂਬਰੂ ਹੋਣਗੇ। ਉੱਥੇ ਹੀ ਉਹਨਾਂ ਕਿਹਾ ਕਿ ਅੱਜ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ ਇੱਥੇ ਪੁੱਜੇ ਹਾਂ। ਗੁਰੂ ਘਰ ਜੋ ਮੰਗੇ ਉਹ ਜ਼ਰੂਰ ਮਿਲਦਾ ਹੈ। ਇੱਥੋਂ ਕਿਸੇ ਦੀ ਝੋਲੀ ਖਾਲੀ ਨਹੀਂ ਜਾਂਦੀ, ਸਭ ਝੋਲੀਆਂ ਭਰ ਕੇ ਲੈ ਜਾਂਦੇ ਨੇ। ਕਿਹਾ ਕਿ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਗੁਰੂ ਮਹਾਰਾਜ ਕਿਰਪਾ ਕਰਨਗੇ। ਕਿਹਾ ਧਾਰਮਿਕ ਗੀਤ ਵੀ ਸਾਡੇ ਆ ਰਹੇ ਨੇ, ਅਸੀਂ ਸਰੋਤਿਆਂ ਨੂੰ ਅਪੀਲ ਕਰਦੇ ਹਾਂ ਕਿ ਮੱਥਾ ਟੇਕਣ ਗੁਰੂ ਘਰ ਵਿੱਚ ਆਓ ਤੇ ਇਹਨਾਂ ਦੇ ਚਰਨਾਂ ਵਿੱਚ ਜ਼ਰੂਰ ਸ਼ੀਸ਼ ਨਿਵਾਓ, ਇਸ ਦਰ ਤੋਂ ਹੀ ਸਭ ਕੁਝ ਮਿਲਦਾ ਹੈ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ, ਸੁਣਦੇ ਹਾਂ ਪੂਰੀ ਖਬਰ।
ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹੈ?
ਬਸ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਰਦਾਸ ਇਹੀ ਹੈ, ਸਰਬੱਤ ਦਾ ਭਲਾ ਮੰਗੀਏ ਤੇ ਮੱਥਾ ਟੇਕਣ ਆਏ ਆ ਜੀ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। Thank you sir.
ਕੀ ਤੁਹਾਡਾ ਕੀ ਆ ਰਿਹਾ ਜੀ?
ਬਸ ਵੀਰੇ, ਕਰੀ ਜਾਂਦੇ ਆ, ਕੰਮ ਕਰੀ ਜਾਂਦੇ ਆ ਜੀ, ਪ੍ਰੋਜੈਕਟ ਹੀ ਪ੍ਰੋਜੈਕਟ ਜੋ ਵੀ ਕਰੀ ਜਾਂਦੇ ਵਧੀਆ। ਹਾਂਜੀ, thank you ਵੀਰੇ।
ਜਿਸ ਤਰ੍ਹਾਂ ਤੁਹਾਨੂੰ ਲੋਕਾਂ ਨੇ, ਇਸ ਤੋਂ ਬਾਅਦ ਤੁਹਾਡੀ ਫਿਲਮਾਂ ਵੀ ਆਈਆਂ, ਫਿਲਮਾਂ 'ਚ ਵੀ ਤਾਂ ਕਾਫੀ ਮਤਲਬ ਭਰਵਾਂ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਬਸ ਬ్రో, ਜ਼ੋਰ ਮਾਰੀ ਜਾਂਦੇ ਆ, ਬਾਕੀ ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਭ ਕੁਝ ਘੈਂਟ ਹੋ ਜਾਣਾ।
ਹੁਣ ਧਾਰਮਿਕ ਗੀਤ ਕੋਈ ਜਾਂ ਕੋਈ ਹੋਰ ਗੀਤ ਵੀ?
ਵੀਰੇ ਕੀਤਾ ਆ, ਬਾਕੀ ਪਰਮਾਤਮਾ ਨੇ ਜਦੋਂ ਚਾਹਣਾ ਸਾਰਾ ਕੁਝ ਹੋ ਹੀ ਜਾਣਾ, ਹਨਾ। ਠੀਕ ਹੈ ਵੀਰੇ,
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੱਥਾ ਟੇਕਣ ਆਓ, ਵਾਹਿਗੁਰੂ ਦੇ ਚਰਨਾਂ 'ਚ ਲੱਗੋ, ਸਭ ਕੁਝ ਮਿਲ ਜਾਂਦਾ। Thank you ਵੀਰੇ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।